ਵਰਗੇ ਚਾਰ ਨੇ। ਸੁਰਖਪੁਰੀਏ ਨਾਲ ਟੱਕਰ ਹੋ ਗਈ ਆ ਪਹਿਲੀ ਰੇਡ ਤੇ, ਵੇਖਣਾ ਖੜਕਾ ਲੜਕਾ ਹੋਣੇ ਆ ਰਿਹਾ ਹੈ ਤੇ ਨੰਬਰ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਸੈਦੋ ਵਾਲੀਆ ਜੱਗੂ ਆ ਗਿਆ ਉਸਤਾਦ ਜੀ, ਕਰਿਓ ਸਿਫਤ। ਜੱਗੂ ਸੈਦੋ ਵਾਲੀਆ, ਚਰਚਾ ਵੱਡੀ ਹੈ ਇਸ ਖਿਡਾਰੀ ਦੀ, ਵੱਡੇ ਵੱਡੇ ਰੇਡਰਾਂ ਵਿੱਚ ਵੱਡਾ ਨਾਮ ਹੈ। ਲਓ ਸੈਦੋ ਵਾਲੀਆ ਜੱਗੂ ਅਗਲੀ ਕਬੱਡੀ ਪਾਉਣ ਲਈ ਵਾਧਾ ਆਇਆ ਹੈ। ਇਹ ਸੈਦੋ ਵਾਲੀਆ ਨੇ ਲਾ ਕੇ ਹਲਕਾ ਟੱਚ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਪਿੰਦਾ ਆ ਗਿਆ ਖੇਡ ਮੈਦਾਨ ਵਿੱਚ।
ਲਓ ਸੈਦੋ ਵਾਲੀ ਜੱਗੂ ਨੇ ਤਗੜਾ ਪੁਆਇੰਟ ਜੋੜ ਦਿੱਤਾ ਮੇਰੇ ਵੀਰੋ ਆਪਣੀ ਟੀਮ ਲਈ। ਸੱਜਣ ਵਾਲੀ ਪਿੰਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਇੱਕ ਕੰਨੀ ਤੇ ਜੋਧਾ ਲੱਗਿਆ ਹੋਇਆ ਹੈ, ਨਾਲ ਕਹਿੰਦੇ ਅਮਨ ਸੁਨਿਆਰਾ ਹੈ, ਉਰਲੀ ਕੰਨੀ ਤੇ ਹੈਰੀ ਧੁਲੇਤੇ ਵਾਲਾ ਹੈ। ਐਨ ਮੰਨੇ ਪਰਮੰਨੇ ਜਾਫੀ ਨੇ ਖੇਡ ਕਬੱਡੀ ਦੇ ਹੈਰੀ ਤੇ ਕਹਿੰਦੇ ਇਸ ਵੇਲੇ ਪਿੰਦੇ ਦੇ ਦਰਮਿਆਨ ਪਈ ਹੋਈ ਟੱਕਰ। ਪਹਿਲਾ ਮੈਚ ਸਿਰੇ ਦੇ ਖਿਡਾਰੀ ਭਿੜ ਗਿਆ, ਜ਼ੋਰ ਲੱਗਿਆ ਹੋਇਆ ਆ, ਵੱਜਦੀਆਂ ਧੌਲਾਂ, ਟੱਕਰ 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 ਟੱਕਰ, ਸਿਰੇ ਦੀ ਨੰਬਰ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਵਾਹ ਵੇ ਧੁਲੇਤੇ ਵਾਲਿਆ, ਐਨ ਸਿਰਾ ਕਰਨ ਵਾਲੀ ਗੱਲ ਕਰ ਦਿੱਤੀ ਉਹ ਨੌਜਵਾਨ ਹੈ। ਤਕੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜ ਦਿੱਤਾ ਹੈ। ਪਰਮਜੀਤਪੁਰ ਆਲੂਪੁਰ ਸੁਲਤਾਨਪੁਰ ਲੋਧੀ ਦੇ ਲਾਗੇ ਬੜਾ ਮਸ਼ਹੂਰ ਪਿੰਡ ਹੈ। ਕਾਲੇ ਨੇ ਕਬੱਡੀ ਖੇਡੀ, ਪਰਮਜੀਤਪੁਰੀਏ ਕਾਲੇ ਦਾ ਵੱਡਾ ਨਾਮ ਬਣਿਆ ਖੇਡ ਕਬੱਡੀ ਦੇ ਵਿੱਚ, ਬਾਗੀ ਪ੍ਰਸਿੱਧ। ਤੇ ਆਹ ਨੌਜਵਾਨ ਘੋੜਾ ਇਸ ਵੇਲੇ ਹਲਕਾ ਟੱਚ ਕਰਕੇ ਚੱਕੀ ਰਮਦਾਸ ਨੂੰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਨੰਬਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਗੱਜਣ ਦੀ ਕਬੱਡੀ ਪੈ ਰਹੀ ਹੈ। ਇਹ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ, ਗੱਡੀਆਂ ਨਾਲ ਮਾਨ ਸਨਮਾਨ ਹੋਏ ਹੈ। ਇਹਨੇ ਅਨੇਕਾਂ ਕਬੱਡੀ ਕੱਪਾਂ ਦੇ ਬੈਸਟ ਬਣ ਕੇ ਵੱਖਰਾ ਨਾਮ ਬਣਾਇਆ ਹੈ। ਲੈ ਵੀ ਰਾਜੂ ਕਰ ਸਿਫਤ ਨੌਜਵਾਨ ਗੱਭਰੂ ਦੀ।
ਲਓ ਸਾਹਮਣੇ ਵੇਖਣਾ ਪੈਂਦੀ ਰੇਡ। ਵਾਹ ਉਹ ਗੱਜਣ ਹੈ, ਗੱਜ ਗੱਜ ਕੇ ਰੇਡਾਂ ਪਾਉਣ ਵਾਲਾ ਮੁੰਡਾ ਹੈ। ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਧੁਲੇਤੇ ਵਾਲੇ ਨੇ ਚੋਟੀ ਦਾ ਜੱਫਾ ਲਾਇਆ ਤੇ ਪਹਿਲੇ ਮੈਚ ਵੇਖਣਾ ਧੁਲੇਤੇ ਵਾਲਾ ਗੱਲ ਕਿਹੋ ਜਿਹੀ ਕਰਦਾ ਹੈ। ਰਵਿਦਾਸ ਵਾਲਾ ਚੱਕੀ ਦੁਨੀਆ ਦਾ ਟੌਪਰ ਜਾਫੀ ਹੈ। ਲਓ ਗੁਰੀ ਕਬੱਡੀ ਪਾਉਣ ਲਈ ਅੱਗੇ ਵਾਧਾ ਹੈ, ਚੱਕੀ ਨਾਲ ਟੱਕਰ ਕਰ ਰਹੀ ਹੈ। ਇੱਕ ਪਾਸੇ ਵੇਖਣਾ ਨੰਬਰ ਜਿਹੜਾ ਫੇਰ ਮੈਦਾਨ ਵਿੱਚ ਧਾਵੀ ਨੇ ਜਾਫੀ ਨੇ ਨੰਬਰ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਹਰਸ਼ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੈ। ਸਿੱਖ ਸਰਦਾਰ ਹਰਸ਼ ਕਬੱਡੀ ਪਾ ਰਿਹਾ ਮਜੀ, ਕਰਿਓ ਸਿਫਤਾਂ।
ਲਓ ਸਾਹਮਣੇ ਅਰਸ਼ ਨੇ ਕਬੱਡੀ ਪਾਈ ਹੈ ਮੇਰੇ ਵੀਰੋ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ, ਕਮਲ ਮਨਜੋਤ ਦੀ ਇਹ ਟੀਮ ਹੈ, ਨਿਊਜ਼ੀਲੈਂਡ ਦੇ ਵਿੱਚ ਵਸਦੇ ਹੈ। ਦੋਨੋਂ ਕਬੱਡੀ ਦੇ ਖਿਡਾਰੀ ਨੇ, ਆਪ ਵੀ ਵਧੀਆ ਮੇਰੇ ਵੀਰੋ ਕਬੱਡੀ ਖੇਡੀ ਹੈ। ਕਮਲ ਤੇ ਮਨਜੋਤ ਸਾਡੇ ਨਿਊਜ਼ੀਲੈਂਡ ਵਾਲੇ ਭਰਾਵਾਂ ਦੀ ਇਹ ਟੀਮ ਹੈ। ਮਿੰਟੂ ਯੂਕੇ ਜੀ ਹੁਣਾਂ ਦਾ ਹੈ, ਜਤਿੰਦਰ ਜੌਲ ਦਾ, ਵੱਡੇ ਯੂ ਐਸ ਏ ਦਾ ਵੱਡਾ ਯੋਗਦਾਨ ਹੈ। ਮਨਜੀਤ ਸਿੰਘ ਜੀ ਕਾਕੂ ਖੋਖਰ ਫੌਜੀਆਂ ਜੱਗਾ ਜੰਡੀਆਂ ਜੀ ਬਤੌਰੇ ਕੋਚ ਬਹੁਤ ਵੱਡੀ ਜ਼ਿੰਮੇਵਾਰੀ ਇਸ ਖੇਡ ਕਲੱਬ ਦੀ। ਸਾਹਮਣੇ ਨੌਜਵਾਨ ਗੱਭਰੂ ਦਾ ਹੈ, ਜ਼ਿਲ੍ਹੇ ਬਰਨਾਲੇ ਦੇ ਵਿੱਚ ਗਹਿਲਾ ਪਿੰਡ ਹੈ, ਇਕਬਾਲ ਨਾਮ ਹੈ ਇਸ ਨੌਜਵਾਨ ਦਾ। ਔਰ ਸਾਹਮਣੇ ਪੰਗਾ ਬਲਜੀਤ ਨਾਲ ਪੈ ਗਿਆ, ਟੱਕਰ ਸਿਰੇ ਦੀ ਹੈ। ਦੋਨੋਂ ਕਬੱਡੀ ਖਿਡਾਰੀਆਂ ਦਾ ਲੱਗਿਆ ਪਿਆ ਜ਼ੋਰ ਤੇ ਨੰਬਰ ਜਿਹੜਾ ਮਾਝੇ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਬਲਜੀਤ ਰਹੀਮਾ ਬਾਰੀਆ ਸੁੱਖਾ ਜੀ ਸਰਬਕੋਟ ਵਾਲੇ ਐਨ ਬਤੌਰੇ ਅਫੀਸ਼ੀਅਲ ਵੱਡੀ ਜ਼ਿੰਮੇਵਾਰੀ ਗੁਰਜੀਤ ਸਿੰਘ ਜੀ ਖਾਲਸਾ ਨਿਭਾ ਰਹੇ ਹੈ। ਸਾਹਮਣੇ ਸ਼ੰਕਰ ਆ ਗਿਆ ਹੈ, ਸੰਧਵਾਂ ਵਾਲਾ ਹੈ। ਇਹਨੂੰ ਜਹਾਜ਼ ਕਹਿੰਦੇ ਕਬੱਡੀ ਦੇ ਵਿੱਚ, ਇਹਦੀ ਚਰਚਾ ਵਰਲਡ ਵਾਈਡ ਹੈ, ਇਹਦੀਆਂ ਧੁੰਮਾਂ ਨੇ। ਪਰ ਸਾਹਮਣੇ ਵੇਖਣਾ ਵੀ ਨੌਜਵਾਨ ਜਾਫੀ ਇਸ ਵੇਲੇ ਕਮਾਲ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੋਇਆ ਹੈਰੀ ਧੁਲੇਤੇ ਵਾਲਾ। ਵੀਰ ਸਾਹਿਬ ਕਬੱਡੀ ਕਲੱਬ ਕਪੂਰਥਲਾ ਦੀ ਟੀਮ ਲਈ ਤਗੜਾ ਨੰਬਰ ਜੋੜ ਗਿਆ। ਜੱਗੂ ਦੀ ਰੇਡ ਪੈ ਰਹੀ ਹੈ।
ਲਓ ਜੱਗੂ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੈ, ਸੈਦੋ ਵਾਲੀ ਹੈ। ਇਹਦੇ ਧੁਲੇਤੇ ਵਾਲੇ ਦੋ ਜੱਫੇ ਲਗਾਤਾਰ ਲਾਏ ਹੈ। ਲੈ ਵੀ ਰਵਿਦਾਸ ਵਾਲਾ ਜੇ ਇਹਨੂੰ ਡੱਕੇ ਗੱਲ ਫਿਰ ਬਣਦੀ ਹੈ। ਹੁਣ ਵੇਖਣਾ ਸ਼ੇਰਪੁਰ ਦੋਨੇ ਵਾਲਾ ਸੱਤੂ ਹੈ, ਅਠਵਾਲਾ ਵਾਲਾ ਖੁਸ਼ ਹੈ, ਨਾਲ ਵੇਖਣਾ ਬਲਜੀਤ ਵਰਗੇ ਚਾਰ ਤੇ ਸੈਦੋ ਵਾਲੀਆ ਹਲਕਾ ਜਿਹਾ ਟੱਚ ਲਾ ਕੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਰੋਜ਼ ਭਿੰਡਰ ਬੜੇ ਮਾਣ ਨਾਲ ਆਖ ਰਿਹਾ ਵੀ ਅੱਜ ਦੇ ਸਾਡੇ ਮੇਲੇ ਤੇ ਹਾਕਮ ਵਾਲੀਆ ਜੱਗੂ ਵੀ ਪੁੱਜ ਚੁੱਕਿਆ ਹੈ, ਉਹ ਵੀ ਆ ਰਿਹਾ ਖੇਡ ਮੈਦਾਨ ਦੇ ਵਿੱਚ। ਹਾਕਮ ਵਾਲੀਆ ਜੱਗੂ ਰੋਜ਼ ਭਿੰਡਰ ਦਾ ਵੱਡੇ ਪੱਧਰ ਤੇ ਕਬੱਡੀ ਖਿਡਾਰੀਆਂ ਦੇ ਨਾਲ ਪਿਆਰ ਹੈ, ਸੋਸ਼ਲ ਮੀਡੀਆ ਦਾ ਇੱਕ ਵੱਡਾ ਨਾਮ ਬਣ ਗਿਆ ਹੈ ਬਤੌਰੇ ਕਬੱਡੀ ਦੇ ਵਿੱਚ ਮੇਰੇ ਵੀਰੋ। ਐਨ ਰੋਜ਼ ਭਿੰਡਰ ਕਬੱਡੀ ਦੇ ਖਿਡਾਰੀ ਬੜਾ ਪਿਆਰ ਸਤਿਕਾਰ ਕਰਦੇ ਇਸ ਨੌਜਵਾਨ ਨੂੰ। ਐਨ ਤਗੜਾ ਮੇਲਾ ਜਿਹੜਾ ਅੱਜ ਭਿੰਡਰ ਪਿੰਡ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵੱਡੀਆਂ ਰੌਣਕਾਂ ਨੇ। ਸਾਹਮਣੇ ਕਬੱਡੀ ਕਹਿੰਦੇ ਘੋੜੇ ਨੇ ਪਾ ਦਿੱਤੀ ਹੈ।
ਲਾ ਰੇਡ ਘੋੜੇ ਨੇ ਪਾ ਦਿੱਤੀ ਹੈ। ਪਰਮੀਤ ਪ੍ਰਿਆ ਬਾਗੀ ਦਾ ਵੱਡਾ ਨਾਮ ਹੈ, ਘੋੜੇ ਦੀ ਰੇਡ ਪੈ ਰਹੀ ਹੈ। ਹਲਕਾ ਜਿਹਾ ਝੁਕਿਆ, ਚਾਰ ਜਾਂ ਫੇਰ ਵੇਖਣਾ ਮੂਹਰੇ ਲਾਏ ਹੈ। ਕੌਣ ਇਹ ਹੈ? ਸ਼ੇਰਪੁਰ ਦੋਨੇ ਵਾਲੇ ਸੱਤੂ ਨਾਲ ਟੱਕਰ ਜਾ ਰਹੀ ਹੈ। ਹੁਣ ਵੇਖਣਾ ਘੋੜਾ ਇੱਕ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਲੈ ਵੀ ਸਿੱਖ ਸਰਦਾਰ ਅਗਲੀ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੈ। ਗੱਜ ਚੌੜੀ ਛਾਤੀ ਹੈ, ਬੋਲਿਆ ਹੋਇਆ ਧਾਵਾ ਹੈ।
ਇਹਦਾ ਨਾਂ ਸੱਚ ਹੈ ਮਨਜੀਤ ਸਿੰਘ ਜੀ, ਤੁਹਾਡੇ ਵਰਗਾ ਮੁੰਡਾ ਲੱਗਦਾ ਵੀ ਤੁਹਾਡੇ ਖਾਨਦਾਨ ਦੇ ਵਿੱਚੋਂ ਹੀ ਲੱਗਦਾ ਹੈ। ਇਹ ਖੋਖਰ ਫੌਜੀਆਂ ਦਾ ਹੀ ਹੈ। ਆਓ ਸੱਚ ਦੀ ਪਈ ਹੋਈ ਕਬੱਡੀ, ਐਨ ਮੁਕਾਬਲਾ ਸਖਤ ਦੋਨੋਂ ਖਿਡਾਰੀਆਂ ਦੇ ਦਰਮਿਆਨ। ਹੁਣ ਤਲਬਣ ਵਾਲਾ ਨੌਜਵਾਨ ਜੱਸਾ ਹੈ, ਕੋਸ਼ਿਸ਼ ਕੀਤੀ ਹੋਈ, ਜ਼ੋਰ ਲੱਗਿਆ ਹੋਇਆ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਵਾਹ ਓਏ ਸੱਚ ਨਹੀਂ ਰੀਸਾਂ ਤੇਰੀਆਂ ਹੈ। ਤਕੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜ ਗਿਆ ਹੈ। ਗੁਰੀ ਦੀ ਕਬੱਡੀ ਪੈ ਗਈ, ਰਾਜੂ ਕਰਦੇ ਗੱਲ ਯਾਰ।
ਲਾ ਰੇਡ ਗੁਰੀ ਪਾਉਣ ਲਈ ਅੱਗੇ ਨੂੰ ਵਾਧਾ ਹੈ। ਚਾਰ ਜਾਫੀਆਂ ਦੇ ਉੱਪਰ ਗੁਰੀ ਨੇ ਕਬੱਡੀ ਪਾ ਦਿੱਤੀ ਹੈ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀ ਹੈ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਕੁਝ ਔਖਾ ਨਹੀਂ ਪ੍ਰੀਤ ਪੁੱਟੇ ਵਾਲਿਆ। ਬੰਦਾ ਚਾਹੇ ਤਾਂ ਹਿਲਾ ਕੇ ਜਾ ਕੇ ਧਰ ਦੇ, ਜੱਗ ਹਿਲਾਉਣ ਵਾਲੀ ਗੱਲ ਹੋਈ ਪਈ ਹੈ। ਰੇਡਰ ਭੱਜ ਗਿਆ ਤੇ ਤਾੜੀਆਂ ਵੱਜਣਗੀਆਂ ਮੇਰੇ ਵੀਰੋ। ਇਹ ਹੈ ਗੁਰੀ ਕਸਰੇ ਦਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਲਈ ਜੋੜਦਾ ਹੈ। ਗੱਜ ਗੱਜ ਕੇ ਰੇਡਾਂ ਪਾਉਣ ਵਾਲਾ ਗੱਜਣ ਅੱਗੇ ਨੂੰ ਵਾਧਾ ਹੈ ਡੇਰੇ ਬਾਬੇ ਨਾਨਕ ਦੀ ਧਰਤੀ ਦੇ। ਲੈ ਵੀ ਧੁਲੇਤੇ ਵਾਲਿਆ ਹੋ ਤਗੜਾ ਜਾਂ ਫਿਰ ਵੇਖਣਾ ਜੋਧਾ ਜਾਂ ਸੁਨਿਆਰੇ ਵਰਗੇ ਚਾਰ ਜਾਫੀਆਂ ਵਿੱਚੋਂ ਤੇ ਫੈਸਲਾ ਜਿਹੜਾ ਹੈ ਉਹ ਨੰਬਰ ਰੇਡਰ ਨੂੰ ਦਿੱਤਾ ਗਿਆ। ਨੰਬਰ ਜਿਹੜਾ ਧਾਵੀ ਦਾ। ਇਕਬਾਲ ਦੀ ਕਬੱਡੀ ਪੈ ਰਹੀ ਹੈ।
ਗਹਿਲਾਂ ਵਾਲਾ ਇਕਬਾਲ ਇਸ ਵੇਲੇ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਹੈ। ਛਿੰਦੇ ਵਰਗੇ ਖਿਡਾਰੀ ਗਹਿਲਾਂ ਦੇ ਬੜੇ ਪ੍ਰਸਿੱਧ ਖਿਡਾਰੀ ਹੋਏ ਹੈ। ਔਰ ਵੇਖਦਾ ਵੀ ਅੱਜ ਇਸ ਨੌਜਵਾਨ ਇਕਬਾਲ ਦਾ ਨਾਮ ਹੈ ਮਾਲਵੇ ਦੀ ਧਰਤੀ, ਜ਼ਿਲ੍ਹੇ ਬਰਨਾਲੇ ਦਾ ਗਹਿਲਾ ਪਿੰਡ ਦੁਨੀਆ ਭਰ ਦੇ ਵਿੱਚ ਮਸ਼ਹੂਰ ਕੀਤਾ ਇਸ ਨੌਜਵਾਨ ਖਿਡਾਰੀ ਨੇ। ਆਹ ਇਕਬਾਲ ਦੀ ਰੇਡ, ਰਮਦਾਸ ਵਾਲਾ ਕੋਚ ਕਿਸ਼ਨ ਲਾਲ ਜੀ ਮੰਦਰਾਂ ਵਾਲੇ, ਉਹਨਾਂ ਦਾ ਇਹ ਚੰਗਾ ਹੋਇਆ ਖਿਡਾਰੀ ਜੱਸੇ ਦਾ ਵੀਰ ਹੈ। ਐਨ ਕਹਿੰਦੇ ਦੁਨੀਆ ਦੇ ਵਿੱਚ ਨਾਮ ਹੈ ਚੱਕੀ ਦਾ, ਖੁਸ਼ ਵਰਗੇ, ਸੱਤੂ ਵਰਗੇ, ਬਲਜੀਤ ਵਰਗੇ ਖਿਡਾਰੀ। ਪਰ ਗੁਰਜੀਤ ਸਿੰਘ ਜੀ ਲੰਗੇਆਣਾ ਇਸ਼ਾਰਾ ਕਰਦੇ ਹੋਏ ਵੀ ਵਾਟਰ ਬ੍ਰੇਕ ਹੋ ਚੁੱਕੀ ਹੈ। ਸਨੀ ਯੂਕੇ ਜੀ ਉਹਨਾਂ ਦਾ, ਲਾਡੀ ਸੇਖੋਂ ਦਾ ਤੇ ਕੌਂਸਲਰ ਅਮਰ ਗਿੱਲ ਜੀ ਉਹਨਾਂ ਦਾ ਉਹਨਾਂ ਦਾ ਵੀ ਵੱਡਾ ਯੋਗਦਾਨ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਮਾਝੇ ਦੀ ਟੀਮ ਲਈ। ਕਮਲ ਮਨਜੋਤ ਨਿਊਜ਼ੀਲੈਂਡ ਔਰ ਮਿੰਟਾ ਯੂਕੇ ਜੀ, ਪੱਡਾ ਯੂਐਸਏ ਤੇ ਜਤਿੰਦਰ ਜੌਲ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਖੇਡ ਕਲੱਬ ਦੇ ਲਈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਤੁੰਨਾ ਚਮਿਆਰਾ ਜੀ, ਨਿਰਵੈਰ ਸਿੰਘ ਜੀ।
ਜ਼ੋਰਦਾਰ ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਜਿਹੜੇ ਬਰਨਾਲੇ ਦਾ ਪਹਿਲਾ ਪਿੰਡ ਹੈ, ਇਕਬਾਲ ਨਾਮ ਹੈ ਮੁੰਡੇ ਦਾ ਤੇ ਚਰਚਾ ਵੱਡੀ ਹੈ, ਖੇਡ ਕਬੱਡੀ ਹੈ। ਰਵਿਦਾਸ ਵਾਲੇ ਚੱਕੀ ਨੇ ਹੁਣ ਵੇਖਣਾ ਕੰਨੀ ਮਲੱਕੀ ਹੈ, ਨਾਲ ਵੇਖਣਾ ਸ਼ੇਰਪੁਰ ਦੇ ਵਾਲਾ ਸੱਤੂ ਵੀ ਝਾਕਦਾ ਹੈ। ਰਹੀਮਾਬਾਦੀਆ ਬਲਜੀਤ ਖੜ ਗਏ। ਪੈਂਦੀ ਰੇਡ ਤੇ ਨੰਬਰ ਜਿਹੜਾ ਧਾਵੀ ਦੇ ਖਾਤੇ ਲਈ ਜੋੜਦਾ ਹੈ। ਗੱਜਣ ਆ ਗਿਆ ਹੁਣ ਬਾਈ ਕਰਿਓ ਸੁਲਤਾਨ।
ਸੱਜਣ ਡੇਰਾ ਬਾਬਾ ਨਾਨਕ ਵਾਲਾ ਮੰਨਿਆ ਪਰਮੰਨਿਆ ਖਿਡਾਰੀ ਖੇਡ ਕਬੱਡੀ ਦਾ, ਇਸ ਲਈ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ ਮਾਝੇ ਦੀ ਟੀਮ ਵੱਲੋਂ। ਦੂਸਰੇ ਪਾਸੇ ਜ਼ਿਲ੍ਹਾ ਕਪੂਰਥਲਾ ਦੀ ਇਹ ਟੀਮ ਗੁਰਦੁਆਰਾ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ, ਸੰਜੀਵ ਪੰਡਤ ਜੀ ਹੁਣੇ ਪੁੱਜੇ ਹੋਏ ਨੇ। ਪੈਵੀ ਵੀਰ ਪੁੱਜਾ ਹੋਇਆ, ਜੱਗੇ ਸਿਆਲੀ ਵਾਲੇ ਦਾ ਵੀਰ ਆ ਹੈ, ਨੌਜਵਾਨ ਯੋਧਾ ਹੈ। ਜਸਵੰਤ ਬਾਲੂ ਨੂੰ ਮਾਣ ਹੈ ਇਸ ਨੌਜਵਾਨ ਖਿਡਾਰੀ ਤੇ, ਪਰ ਗੱਜਣ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਸੈਦੋ ਵਾਲੀ ਜੱਗੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਨੌਜਵਾਨ ਵਾਧਾ ਹੋਇਆ ਹੈ। ਚੱਕੀ ਰਮਦਾਸ ਵਾਲਾ ਹੈ, ਬਲਜੀਤ ਰਹੀਮਾਬਾਦ ਹੈ, ਖੁਸ਼ ਅਖਬਾਰਾਂ ਵਾਲਾ ਹੈ, ਨਾਲ ਸੱਤੂ ਸ਼ੇਰਪੁਰ ਦੋਨੇ ਦਾ ਹੈ। ਐਨ ਮਾਝੇ ਦੀ ਟੀਮ ਨੇ ਚਾਰ ਜਾਫੀ ਤਿਆਰ ਨੇ। ਹੁਣ ਕਪੂਰਥਲੇ ਵਾਲੇ ਦੀ ਪਈ ਹੋਈ ਰੇਡ, ਸੈਦੋ ਵਾਲੀ ਹੈ ਜੱਗੂ ਦੀ ਕਿਹੋ ਜਿਹੀ ਗੱਲ ਆਉਂਦੀ ਹੈ। ਸਾਹਮਣੇ ਬਲਜੀਤ ਦੀ ਕੋਸ਼ਿਸ਼, ਇੱਕ ਸੈਦੋ ਕੇ ਦਾ ਬਲਜੀਤ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ ਹੈ, ਪਰ ਆਹ ਬਲਜੀਤ ਰਹੀਮਾਬਾਦ ਹੈ। ਸਾਹਮਣੇ ਸਿੰਘ ਸਰਦਾਰ ਗੱਭਰੂ ਕਬੱਡੀ ਪਾਉਣ ਦੇ ਲਈ ਹਰਸ਼ ਵਾਧਾ ਹੋਇਆ।
ਲਾਲ ਗੁਰਦਾਸਪੁਰੀ ਹਰਸ਼ ਅਗਲੀ ਕਬੱਡੀ ਪਾਉਣ ਵਾਧਾ ਹੈ। ਹਰਸ਼ ਨਾਲ ਟੱਕਰ ਗੁਰਦਾਸਪੁਰੀ ਭਿੜਦੇ। ਹੁਣ ਵੇਖਣਾ ਏ ਕਠਿਆਲੇ ਵਾਲਾ ਤੇ ਦੂਜੇ ਪਾਸੇ ਬਾਉ ਮਨੇ ਉੱਤੇ ਥੱਲੇ ਲੱਗਦਾ ਜੋਰ ਫੜਿਆ ਕਿਤੇ।
ਤੇ ਨੰਬਰ ਜਿਹੜਾ ਹਰਸ਼ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਇੱਕ ਵਧੀਆ ਰੂਲ ਰੈਗੂਲੇਸ਼ਨ ਦੇ ਨਾਲ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਹੈ। ਸੋ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਜਿਹੜਾ ਵੱਡਾ ਕੱਪ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਘੋੜੇ ਨੇ ਪਾਈ ਹੈ। ਫੇਰ ਮੈਦਾਨ ਵਿੱਚ ਵੇਖਣਾ ਚਾਰ ਜਾਫੀ ਤਿਆਰ ਨੇ। ਹੁਣ ਕੌਣ ਥੋੜੇ ਸਮੇਂ ਤੱਕ ਗੱਲ ਕਿੱਥੇ ਲੱਗਦੀ ਹੈ ਅੱਜ ਦੇ ਮੇਲੇ ਤੇ? ਰੈਂਬੋ, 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 ਪਰ ਵੇਖਣਾ ਸ਼ੇਰਪੁਰ ਰੋਲੇ ਵਾਲਾ ਹੈ ਤੇ ਘੋੜੇ ਦਾ ਨੰਬਰ।
ਨੰਬਰ ਇਸ ਵੇਲੇ ਧਾਰੀ ਦਾ ਹੈ। ਮੇਰੇ ਜਿਹੜੇ ਹੱਕ ਮਾਰੀਏ ਜੱਗੂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਅੱਜ ਮਾਝੇ ਦੀ ਧਰਤੀ ਤੇ ਕਹਿੰਦੇ ਜੱਗੂ ਹਾਕਮ ਵਾਲੀਆ ਵੀ ਪੁੱਜ ਚੁੱਕਿਆ ਹੈ। ਦਾਸਪੁਰ ਲਾਇਨ ਬੇਨਤੀ ਹੈ, ਸੱਜਣ ਸੰਤੂ ਨੰਗਲ ਉਹਨਾਂ ਦੀ ਟੀਮ ਖੇਡੇਗੀ। ਰਮਦਾਸ ਜੀ ਕੋਚ ਸਾਹਿਬ ਪੁੱਜੇ ਹੋਏ ਨੇ। ਔਰ ਦੂਸਰੇ ਪਾਸੇ ਲਾਡ ਜੌਹਰ ਉਹਨਾਂ ਦੀ ਟੀਮ, ਗੌਰਵ ਚੀਮਾ ਜੀ ਉਹਨਾਂ ਨੂੰ, ਹੈਪੀ ਕੋਟਲੇ ਨੂੰ ਬੇਨਤੀ ਹੈ ਵੀ ਆਪਣੀ ਟੀਮ ਜਲਦੀ ਨਾਲ ਲੈ ਕੇ ਖੇਡ ਮੈਦਾਨ ਦੇ ਵੱਲ ਆਉਣਗੇ। ਸਾਹਮਣੇ ਸਾਜੇ ਨੇ ਕਬੱਡੀ ਪਾਤੀ, ਰਾਜੂ ਕਰਦੇ ਸਿਫਤ ਯਾਰ।
ਲਾ ਸਿਰੇ ਦਾ ਮੈਚ ਅਗਲੀ ਕਬੱਡੀ ਵੇਖਣਾ ਪੈਂਦੀ ਕੌਣ ਏ? ਇਹ ਮੁੰਡਾ ਸਿਰਾ ਲਾਈ ਆ ਰਿਹਾ ਹੈ। ਮੈਨੂੰ ਲੱਗਦਾ ਤਲਵਣ ਵਾਲੇ ਨੇ ਕਮਾਲ ਕਰ ਦਿੱਤੀ ਹੈ। ਵਾਕਈ ਤਗੜਾ ਜੱਫਾ ਤੇ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜ ਦਿੱਤਾ ਹੈ। ਉੱਥੇ ਕਹਿੰਦੇ ਤੀਹ ਜਨਵਰੀ ਜਿਹੜੀ ਹੈ ਉਹ ਕੈਰੋਂ ਦੇ ਵੱਡੇ ਕਬੱਡੀ ਕੱਪ ਦੀ ਹੋਣੀ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਵੱਡਾ ਕੱਪ ਹੋ ਰਿਹਾ ਹੈ।
ਉਨੱਤੀ ਜਨਵਰੀ ਨੂੰ ਕੈਰੋਂ ਦੇ ਵਿੱਚ ਰੌਣਕਾਂ ਲੱਗਣਗੀਆਂ। ਤੀਹ ਜਨਵਰੀ ਭਾਲਸੁਰ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਵੇਗਾ। ਸ਼ਮਸਪੁਰੀਏ ਦੱਲੂ ਹੀ ਵੀਰ ਵੱਲੋਂ ਸੱਦੇ ਦਿੱਤੇ ਜਾ ਰਿਹਾ ਹੈ। ਉਨੱਤੀ ਨੂੰ ਸ਼ਾਲੂ ਹੋਣੀ ਵੀਰ ਪੁੱਜੇ ਹੋਏ ਹੈ, ਪਰ ਦੁਨੀਆ ਦਾ ਮੰਨਿਆ ਪਰਮੰਨਿਆ ਹਾਕਮ ਵਾਲੀਆ ਆਹ ਜੱਗੂ ਜੱਗੂ ਹੋ ਗਈ ਪਿੰਡ ਦੇ ਵਿੱਚ, ਜੱਗੂ ਜੱਗੂ ਹੋ ਗਈ ਪਿੰਡ ਦੇ ਵਿੱਚ। ਬੱਲੇ ਬੱਲੇ, ਵਾਹ ਓਏ ਘੋੜਿਆ। ਦਰਸ਼ਕ ਵੀਰੋ, ਜੇ ਪਹਿਲੇ ਮੈਚ ਦੇ ਵਿੱਚ ਪਲੇਅਰ ਵਧੀਆ ਲੱਗੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਅੱਜ ਕਹਿੰਦੇ ਮੰਨੇ ਪਰਮੰਨੇ ਖਿਡਾਰੀ ਮਾਝੇ ਦੀ ਧਰਤੀ ਤੇ ਪਹਿਲੇ ਮੈਚ ਦੇ ਵਿੱਚ ਹੀ ਪੁੱਜ ਗਏ ਹੈ। ਸਾਹਮਣੇ ਗੱਜਣ ਦੀ ਰੇਡ, ਰਾਜੂ ਕਰਦੇ ਗੱਲ ਯਾਰ।
ਲਾ ਰੇਡ ਗੱਜਣ ਨੇ ਪਾ ਦਿੱਤੀ ਹੈ। ਖੇਡ ਮੈਦਾਨ ਵਿੱਚ ਪਹਿਲਾਂ ਜੱਗੂ ਨੇ ਮੇਲਾ ਬਣਾ ਦਿੱਤਾ ਹੈ। ਹੁਣ ਕੌਣ? ਸੁਨਿਆਰਾ ਤੇ ਗੱਜਣ, ਸੁਨਿਆਰਾ ਤੇ ਗੱਜਣ। ਵਾਹ ਸੁਨਿਆਰੇ ਹੈ। ਐਨ ਲਗਾਤਾਰ ਜੱਫੇ ਲੱਗਣ ਲੱਗੇ। ਮਾਧੋਪੁਰੀਆ ਗੋਰੀ ਅਗਲੀ ਕਬੱਡੀ ਪਾਉਣੀ ਤਿਆਰ ਹੈ। ਲੈ ਵੀ ਹੱਕ ਮਾਰਿਆ, ਦੁਨੀਆ ਚਾਹੁੰਦੀ ਹੈ ਜੱਫੇ ਜੇ ਟੱਕਰੇ ਨਾ ਹੋਏ ਤੇ ਗੱਲ ਸਿਰੇ ਲੱਗ ਜਾਣੀ ਹੈ। ਮੇਲਾ ਲੱਗ ਉੱਠਣਾ, ਮੇਲਾ ਬਣ ਜਾਣਾ। ਭਿੰਡਰਾਂ ਦਾ ਮੇਲਾ ਜਾ ਰਿਹਾ ਤੇ ਪਹਿਲੇ ਮੈਚ ਕਾ ਦੇਖਿਆ ਗਿਆ, ਪਟਾਕੇ ਪੈ ਗਏ। ਰਵਿਦਾਸ ਵਾਲਾ ਚੱਕੀ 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 ਚੱਕੀ, ਵਾਹ ਮਾਧੋਪੁਰੀਆ। ਐਨ ਸਿਰੇ ਦਾ ਨੰਬਰ ਜਿਹੜਾ ਗੁਰੀ ਨੇ ਜੋੜ ਦਿੱਤਾ ਹੈ। ਹਰਸ਼ ਕਬੱਡੀ ਪਾਉਣੀ ਅੱਗੇ ਨੂੰ ਵਾਧਾ ਹੈ। ਅਮਰਜੀਤ ਕਰੇ ਸਿਫਤ।
ਲਓ ਸਾਹਮਣੇ ਹਰਸ਼ ਨੇ ਕਬੱਡੀ ਪਾਈ ਹੈ ਮੇਰੇ ਵੀਰੋ। ਚਾਰ ਜਾਫੀ ਪਿਆਰ ਦੇ ਚਾਹ ਦੇ ਵਿੱਚੋਂ ਕਿਹੜਾ ਨੌਜਵਾਨ ਗੱਭਰੂ ਲਾ ਕੇ ਜੱਫਾ ਹੈ, ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ ਕਰਦੇ ਸਿਫਤ ਰੱਬ ਦੀ ਵਾਲਾ।
ਲਾ ਰੇ ਵੇਖਣਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਹਰਸ਼ਰੀ ਦੇ ਦੂਜੇ ਪਾਸੇ ਸਿਫਤ ਫੇਰ ਪਹਿਲਾਂ ਵੀ ਟੱਕਰ ਚੋਟੀ ਦੀ ਹੋਈ ਹੈ। ਵਾਹ ਹਰਸ਼ਾ, ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ। ਬਰਨਾਲੇ ਵਾਲਾ ਹੈ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ। ਇਹ ਹੈ ਸਾਹਮਣੇ ਵੇਖਣਾ ਬਰਨਾਲੇ ਵਾਲਾ। ਅਗਲੀ ਕਬੱਡੀ ਪਾਉਣੀ ਵਾਧਾ ਹੈ ਅਮਰੀਕ ਖੋਸਾ ਕੋਟਲਾ ਜੀ, ਵਿਸ਼ਾਲ ਦੁਲਰਾਏ ਦੇ ਨਾਲ ਸਰਬਜੀਤ ਪ੍ਰਾਚੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ। ਨਾਲ ਬੂਟਾ ਅਮਰੀ ਵਾਲਾ ਜੀ, ਜਨਾਬ ਮੱਖਣ ਵਾਲੀ ਹੋਣਾ ਮੈਂ ਤੇ ਅਮਨ ਲੋਪੋ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਬਰਾੜ ਜੀ ਹੋਣਾ ਮੈਂ। ਅੱਜ ਵੱਡੀਆਂ ਸੇਵਾਵਾਂ ਦੇ ਰਹੇ। ਹੁਣ ਵੇਖਣਾ ਕੌਣ ਰਹੀਮਾਬਾਦੀਆਂ ਤੀਜਾ ਜੱਫਾ ਲਾਉ ਕੇ ਨਹੀਂ ਉੱਡ ਗਈ ਮਾਂ ਮਿੱਟੀ ਦੀ ਧੂੜ। ਕਬੱਡੀ ਭਾਈ ਇਹਨਾਂ ਬਲਜੀਤ ਦੀ ਖੇਡ ਵਧੀਆ ਲੱਗਦੀ ਹੈ, ਤਾੜੀਆਂ ਮਾਰ ਦਿਓ ਜ਼ੋਰਦਾਰ। ਮੁੰਡੇ ਨੇ ਸਿਰੇ ਦੀ ਖੇਡ ਜਿਹੜੀ ਵਿਖਾ ਦਿੱਤੀ ਹੈ, ਚੋਟੀ ਦਾ ਜੱਫਾ ਲਾ ਗਏ। ਅਗਲੀ ਕਬੱਡੀ ਪਰ ਵਾਟਰ ਬ੍ਰੇਕ ਜਿਹੜੀ
ਸੱਚ ਮੇਰੇ ਵੀਰੋ, ਸੱਚ ਤੇ ਕੱਚ ਹਮੇਸ਼ਾ ਚੁੱਭਦੇ ਨੇ। ਔਰ ਸਾਹਮਣੇ ਵੇਖਦਾ ਹੈ ਵੀ ਸੱਚ ਖੋਖਰ ਫੌਜੀਆਂ ਵਾਲਾ ਹੈ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਗੁਰਪ੍ਰੀਤ ਘੋਗੀ ਦਾ ਪਿੰਡ ਹੈ, ਖੋਖਰ ਫੌਜੀਆਂ ਹੈ। ਮਨਜੀਤ ਸਿੰਘ ਜੀ ਕਾਕੂ ਪੁੱਜੇ ਹੋਏ ਨੇ। ਔਰ ਸਾਹਮਣੇ ਪਈ ਹੋਈ ਰੇਡ, ਹਲਕਾ ਟੱਚ ਤੇ ਸੱਚ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ ਤੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਇਨ, ਇਹ ਟੀਮਾਂ ਜਲਦੀ ਨਾਲ ਪੁੱਜਣਗੀਆਂ। ਸਾਹਮਣੇ ਕਬੱਡੀ ਕਹਿੰਦੇ ਇਸ ਵੇਲੇ ਜੱਗੂ ਸੈਦੋ ਵਾਲੀ ਹੈ, ਖੇਡ ਮੈਦਾਨ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਜਸਵੰਤ ਬੱਲ ਦੀ ਟੀਮ ਖੇਡ ਰਹੀ ਹੈ, ਜੱਗੇ ਫਿਆਲੀ ਦੀ ਦਲਜੀਤ ਔਜਲਾ, ਪਰਗਨ ਔਜਲਾ, ਕਰਮਨ ਸਿੰਘ ਜੀ ਸੁੰਨੜ, ਰਾਜੂ ਭੂਤਰਾ, ਮਿੰਟਾ ਯੂ ਐਸ ਏ, ਕੈਵੀ ਰੰਧਾਵਾ, ਜੱਸਾ ਸਿੱਧਵਾਂ ਕਬੱਡੀ ਦਾ ਵੱਡਾ ਸਟਾਰ, ਮਨਿੰਦਰ ਸਿੰਘ ਜੀ ਔਜਲਾ ਯੂ ਐਸ ਵਾਲੇ, ਬਲਦਾਗਰ ਖਹਿਰਾ ਜੀ ਰਾਜਕੁਮਾਰ ਯੂਕੇ, ਕਰਮਜੀਤ ਖਹਿਰਾ ਹੀਰਾ ਟਰੋਲੀ, ਰਾਣਾ ਟੁੱਟ ਮਨੀਲਾ, ਤਰੁਣ ਕਾਲੀਆ, ਪਰਮਿੰਦਰ ਬਿੰਦੂ ਜੀ, ਸੁੱਖਾ ਮਨਸੂਰ ਵਾਲੇ ਇਟਲੀ ਤੇ ਗੋਲੂ ਮਨਸੂਰ ਵਾਲ ਤੇ ਜੱਸਾ ਪੀਡੀ ਜੀ ਚੰਡੀਗੜ੍ਹ ਵਾਲੇ, ਉਹਨਾਂ ਦੀ ਟੀਮ ਹੈ। ਦੁਨੀਆ ਦਾ ਅੱਜ ਦੇ ਟਾਈਮ ਦਾ ਚਹੇਤਾ ਖਿਡਾਰੀ ਦੀਪਕ ਬੁਰਜੀ ਵਾਲਾ ਵੀ ਅੱਜ ਦੇ ਮੇਲੇ ਤੇ ਆ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਦੀਪਕ ਬੁਰਜੀ ਵੀ ਪੁੱਜ ਗਿਆ ਹਰ ਕਹਿੰਦੇ ਸੰਗਤ ਪਿਆਰ ਦੇ ਰਹੀ ਹੈ। ਸਾਹਮਣੇ ਕਬੱਡੀ ਗੁਰੀ ਨੇ ਪਾ ਦਿੱਤੀ ਹੈ।
ਲਾਰੇ ਗੁਰੀ ਨੇ ਪਾ ਦਿੱਤੀ ਹੈ। ਦੀਪ ਵੀ ਆਇਆ ਇਹਦੇ ਵੇਲੇ ਦੇ ਵੇਖਣਾ ਹੈ। ਚੋਟੀ ਚੋਟੀ ਦੇ ਮਾਰਾ ਰਿਹਾ ਰੋਜ਼ ਭਿੰਡਰ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਹੁਣ ਵੇਖਣਾ ਚਾਰ ਏ ਜੱਗੂ ਗੁਰੀ, ਗੁਰੀ ਦੇ ਜੱਗੂ, ਜੱਗੂ ਦੇ ਗੁਰੀ, ਗੁਰੀ ਦੇ ਜੱਗੂ। ਹੁਣ ਵੇਖਣਾ ਮੇਰੇ ਪੰਜਾਬੀ
ਟੱਕਰ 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 ਟੱਕਰ, ਗੁਰੀ ਤਗੜਾ ਨੰਬਰ ਜੋੜ ਗਿਆ ਹੈ।
ਸਿਰੇ ਦੀ ਹੈ।
ਪਹਿਲਾ ਮੈਚ ਹੀ ਸਿਰੇ ਦਾ ਖੇਡਿਆ ਜਾ ਰਿਹਾ ਹੈ।
ਹਰਮਨ ਉਸਤਾਦ ਵੀ ਆ ਗਿਆ ਤੇ ਨਾਲ
ਗੁੱਲੂ ਮਨਸੂਰਵਾਲ ਸੋਹਵਾਲ ਉਹਨਾਂ ਦਾ ਵੀ ਵੱਡਾ ਯੋਗਦਾਨ ਹੈ। ਪੈਦੀ ਰੰਧਾਵਾ ਕਹਿੰਦਾ ਵੀ ਸਾਡੀ ਖੇਡ ਕਲੱਬ ਦੇ ਲਈ। ਸਾਹਮਣੇ ਨੌਜਵਾਨ ਹਰਸ਼ ਦੀ ਕਬੱਡੀ ਲੈ ਵੀ ਰਾਜੂ ਕਰਦੀ ਸਿਫਤ ਯਾਰ।
ਲਾ ਰੇਡ ਹਰਸ਼ ਨੇ ਪਾਈ ਹੈ, ਨਿਊਜ਼ੀਲੈਂਡ ਵੀ ਤਗੜਾ ਖੇਡਿਆ। ਹੁਣ ਵੇਖਣਾ ਕੌਣ ਤੇ ਫੈਸਲਾ ਸੁੱਖੇ ਦਾ ਕਿ ਨੰਬਰ ਜਿਹੜਾ ਹੈ ਉਹ ਧਾਵੇ ਨੇ ਉਤਾਈਆਂ ਨੰਬਰ ਜਿਹੜਾ ਹੈ ਰੇਡ ਸਾਹਮਣੇ ਵੇਖਣਾ ਪੈਂਦੀ ਰੇਡ ਸੈਦੋ ਵਾਲੇ ਹੈ, ਹਾਕਮ ਵਾਲੇ ਹੈ, ਸੈਦੋ ਵਾਲੇ ਹੈ ਤੇ ਹਲਕਾ ਜਿਹਾ ਟੱਚ ਲਾ ਕੇ ਸੈਦੋ ਵਾਲੀਆ ਨੰਬਰ ਸਿਰੇ ਦਾ ਜੋੜਾ ਹੈ। ਗੱਜਣ ਆ ਗਿਆ ਖੇਡ ਮੈਦਾਨ ਦੇ ਵਿੱਚ। ਇਹ ਹੈ ਗੱਜਣ। ਮੈਂ ਪਹਿਲਾਂ ਆਖਿਆ ਗੱਜ ਗੱਜ ਕੇ ਰੇਡਾਂ ਪਾਉਣ ਵਾਲਾ ਹੈ। ਅਮਨ ਜੀ, ਗੱਜਣ ਦੀ ਕਬੱਡੀ ਪੈ ਰਹੀ ਹੈ।
ਗੱਜਣ ਕਹਿੰਦੇ ਟੌਪਰ ਹੈ, ਮੰਨਿਆ ਪਰਮੰਨਿਆ ਖਿਡਾਰੀ ਹੈ। ਇੰਗਲੈਂਡ ਦੇ ਵਿੱਚ ਵੀ ਧੁੰਮਾਂ ਨੇ, ਕੈਨੇਡਾ ਦੇ ਵਿੱਚ ਵੀ ਬੱਲੇ ਬੱਲੇ ਹੈ, ਪਰ ਅੱਜ ਭਿੰਡਰ ਪਿੰਡ ਦੇ ਵਿੱਚ ਪੁੱਜਿਆ ਹੋਇਆ ਹੈ ਗੱਜਣ ਡੇਰਾ ਬਾਬਾ ਨਾਨਕ ਵਾਲਾ। ਕਮਲ ਮਨਜੋਤ ਉਹਨਾਂ ਦੀ ਟੀਮ ਲਈ ਤਗੜਾ ਨੰਬਰ ਜੋੜਦਾ ਹੈ। ਰਮਦਾਸ ਵਾਲਾ ਚੱਕੀ ਤਿਆਰ ਹੈ, ਮੰਨੇ ਪਰਮੰਨੇ ਜਾਫੀਆਂ ਦੇ ਵਿੱਚ ਨਾਮ ਹੈ। ਕਬੱਡੀ ਕੋਚ ਕਿਸ਼ਨ ਲਾਲ ਦੀ ਮੰਦਰਾਂ ਵਾਲਾ ਦਾ ਚੱਲਿਆ ਹੋਇਆ ਹੈ ਇਹ ਸਿਰੇ ਦਾ ਖਿਡਾਰੀ। ਤੇ ਦੂਸਰੇ ਪਾਸੇ ਜ਼ਿਲ੍ਹਾ ਮਾਨਸਾ ਹੱਕ ਮਾਰੀਏ ਜੱਗੂ ਦਾ ਵੱਡਾ ਨਾਮ। ਅੱਜ ਦੀ ਕਹਿੰਦੇ ਟਾਈਮ ਦੇ ਵਿੱਚ ਚੱਕੀ ਰਮਦਾਸ ਵਾਲੇ ਦਾ ਕਹਿੰਦੇ ਇਸ ਵੇਲੇ ਪੰਗਾ ਪੈ ਗਿਆ ਘੋੜਾ ਤੇ ਚੱਕੀ। ਹੁਣ ਗੱਲ ਕਿਹੋ ਜਿਹੀ ਆਉਂਦੀ ਹੈ, ਪਰ ਘੋੜਾ ਕਹਿੰਦੇ ਤਗੜਾ ਨੰਬਰ ਜੋੜਦਾ ਹੋਇਆ ਹੈ। ਸੱਚ ਦੀ ਅਗਲੀ ਰੇਡ ਪੈਣ ਜਾ ਰਹੀ ਹੈ।
ਲਾ ਰੇਡ ਸੱਚੇ ਦੀ ਪੈਣੇ ਆ ਰਹੀ ਹੈ ਖੇਡ ਮੈਦਾਨ ਦੇ ਵਿੱਚ। ਗੁਰੀ ਨੇ ਵੀ ਸਿਰੇ ਦੀਆਂ ਰੇਡਾਂ ਪਾਈਆਂ, ਘੋੜੇ ਵਰਗੇ ਕਮਾਲ ਕਰੀ ਜਾ ਰਹੇ ਹੈ ਤੇ ਸੱਚ ਵੀ ਸਿਰੇ ਦੀਆਂ ਰੇਡਾਂ ਪਾ ਰਹੇ। ਲਾ ਵੇਖਣਾ ਸੱਚ ਕਬੱਡੀ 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 ਕਰਦਾ ਤੇ ਨੰਬਰ ਜਿਹੜਾ ਹੈ ਧਾਵੀ ਦੇ ਖਾਤੇ ਉਹਦਾ ਹੋਇਆ। ਸਦਮਾ ਵਾਲਾ ਗੋਲਾ ਵੀ ਪੁੱਜਾ ਹੈ ਅੱਜ ਦੇ ਮੇਲੇ ਤੇ। ਅਗਲੀ ਕਬੱਡੀ ਗੁਰੀ ਆ ਗਏ, ਹਾਕਮ ਵਾਲੀਆਂ ਟੱਕਰ ਹੁੰਦੀਆਂ ਤੇ ਅਮਰੀਆਂ ਸਿਰੇ ਲੱਗ ਜਾਂਦੀ ਹੈ ਗੱਲ।
ਲਓ ਸਾਹਮਣੇ ਗੁਰੀ ਨੌਜਵਾਨ ਮਾਧੋਪੁਰੀ ਹੈ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਜੱਗੂ ਜਾਂ ਚੱਕੀ ਜਾਂ ਸੱਤੂ ਜਾਂ ਫਿਰ ਖੋਜਦੇ ਦਾ ਹੁੰਦਾ ਮੁਕਾਬਲਾ। ਗੱਲ ਸਮੇਂ ਦੀ ਚੱਕੀ ਰਮਦਾਸ ਵਾਲੇ ਦਾ ਪੈ ਗਿਆ ਪੰਗਾ। ਹੁਣ ਚੱਕੀ ਤੇ ਗੁਰੀ ਨੰਬਰ ਜਿਹੜਾ ਹੈ ਗੁਰੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਹੈਪੀ ਕੋਟਲੇ ਵਾਲਾ ਪੁੱਜ ਗਿਆ ਆਪਣੀ ਟੀਮ ਲੈ ਕੇ, ਕਹਿੰਦਾ ਵੀ ਅੱਜ ਮੇਲਾ ਮਿੱਤਰਾਂ ਦਾ ਹੈ, ਬਿੱਲੇ ਜੌਹਲ ਉਹਨਾਂ ਦਾ ਅੱਜ ਦਾ ਇਹ ਮੇਲਾ ਮੇਰੇ ਵੀਰੋ। ਔਰ ਬਿੱਲੇ ਜੌਹਲ ਦਾ ਵੀ ਵੱਡਾ ਨਾਮ ਹੈ ਵੱਡੇ ਖਿਡਾਰੀਆਂ ਦੇ ਵਿੱਚ। ਗੌਰਵ ਚੀਮਾ ਜੀ ਆਪਣੀ ਟੀਮ ਦੇ ਨਾਲ, ਸਾਰਿਆਂ ਦਾ ਸਤਿਕਾਰ ਹੈ। ਜੋਬਨ ਵਰਗੇ ਪੁੱਜ ਗਏ ਨੇ, ਚੋਲੇ ਵਾਲੇ ਨੇ, ਖੁਸ਼ੀ ਕੜਿਆਣੇ ਵਰਗੇ ਪੁੱਜ ਗਏ ਨੇ। ਐਨ ਸਾਹਮਣੇ ਵੇਖਦਾ ਵੀ ਨੌਜਵਾਨ ਬੱਲੇ ਦੇ ਨਾਲ ਮੁਕਾਬਲਾ ਹੈ। ਐਨ ਟੱਕਰ ਸਿਰੇ ਦੀ ਦੋਨੋਂ ਖਿਡਾਰੀਆਂ ਦੇ ਦਰਮਿਆਨ ਤੇ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ ਸਿੰਘ ਸਰਦਾਰ ਗੱਭਰੂ। ਕਿ ਨਾ ਕੋਈ ਉਹਨਾਂ ਵਰਗਾ ਹੋਇਆ ਹੈ ਤੇ ਨਾ ਕੋਈ ਉਹਨਾਂ ਵਰਗਾ ਹੋਣਾ, ਜੁਗਾਂ ਜੁਗਾਂ ਤੱਕ ਚੱਲਦੀਆਂ ਰਹਿਣਗੀਆਂ ਗੱਲਾਂ ਉਸ ਦਰਵੇਸ਼ ਦੀਆਂ। ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਬਾਜਾਂ ਵਾਲੇ ਗੁਰੂ ਦੀ ਬਖਸ਼ੀ ਹੋਈ ਸਿੱਖੀ ਨਾਲ ਗੱਲ ਫੇਰ ਕਬੱਡੀ ਦੀ। ਔਰ ਸਾਹਮਣੇ ਇਹ ਰੂਲ ਨੇ ਜੋ ਫੈਡਰੇਸ਼ਨ ਦੇ।
ਛੇ ਸੈਕਿੰਡ ਦੇ ਵਿੱਚ ਕਬੱਡੀ ਪਾਉਣੀ ਜਿਹੜੀ ਲਾਜ਼ਮੀ ਹੈ। ਆਹ ਰੇਡ ਮਿਸ ਕਰਵਾ ਦਿੱਤੀ ਹੈ ਸਾਡੇ ਅਫੀਸ਼ੀਅਲ ਵੀਰਾਂ ਨੇ। ਸਾਹਮਣੇ ਨੌਜਵਾਨ ਦੀ ਕਬੱਡੀ ਪਈ ਹੈ। ਹਰ ਜਾਫੀ ਰਾਣਾ ਲੋਪੋ ਕੇ ਵਾਲਾ ਹੈ। ਨਿਰਮਲ ਆਸਟ੍ਰੇਲੀਆ ਦੇ ਵਿੱਚ ਜਾ ਵਸਿਆ, ਲੋਪੋ ਕੇ ਵਾਲਾ ਹੈ। ਰਣੀ ਕੇ ਵਾਲੀ ਕਾਜੂ ਦਾ ਪਿਆਰ ਹੈ ਨਿਰਮਲ ਦਾ ਹੈ, ਪਰ ਸਾਹਮਣੇ ਰਾਣੇ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਘੋੜੇ ਦੀ ਰੇਡ ਪੈ ਰਹੀ ਹੈ।
ਲਾਰੇ ਘੋੜੇ ਦੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ
ਹੋਲਡ ਵਾਲਾ ਨੰਬਰ ਜਾਫੀਆਂ ਦਾ ਹੈ, ਹੋਲਡ ਵਾਲਾ ਨੰਬਰ ਜਾਫੀਆਂ ਦਾ ਹੈ।
ਇਹ ਨੋਟ ਕਰ ਲਈ, ਹੋਲਡ ਨੰਬਰ ਜਾਫੀਆਂ ਦਾ। ਜੱਗੂ ਰੈਂਬੋ ਰੈਂਬੋ, ਪਰ ਸਾਹਮਣੇ ਵਾਹ ਘੋੜੇ ਹੈ ਭਾਈ, ਇਹਨਾਂ ਘੋੜੇ ਦੀਆਂ ਰੇਡਾਂ ਪੈਣ ਲੱਗੀਆਂ, ਘੋੜੇ ਦੀ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਅਗਲੀ ਕਬੱਡੀ ਪੈ ਰਹੀ ਹੈ ਬੜੀ ਕਰੋ ਸਿਫਤਾਂ।
ਲਓ ਸਾਹਮਣੇ, ਲਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਦੀ ਕੀਤੀ ਹੋਈ ਕੋਸ਼ਿਸ਼, ਪਈ ਹੋਈ ਪੁੱਠੀ ਕੈਂਚੀ। ਹਰਸ਼ ਹਰਸ਼ ਤੇ ਕਹਿੰਦੇ ਦੂਸਰੇ ਪਾਸੇ ਗੱਭਰੂ ਕਰ ਰਿਹਾ ਕੋਸ਼ਿਸ਼ ਜੱਫਾ ਲਾਉਣ ਦੀ। ਐਨ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਹਰਮਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਕੈਨੇਡਾ ਤੋਂ ਆਇਆ, ਕੈਨੇਡਾ ਦਾ ਜੰਮਪਲ ਹੈ। ਐਨ ਕਹਿੰਦੇ ਕਾਲੇ ਸਿੰਘ ਵਾਲੇ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ? ਇਹ ਕੈਨੇਡਾ ਦਾ ਜੰਮਪਲ ਖਿਡਾਰੀ ਖੇਡ ਰਿਹਾ ਹੈ। ਹਰ ਬਲਜੀਤ ਦੇ ਨਾਲ ਪਿਆ ਹੋਇਆ ਪੰਗਾ ਹੈ। ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ। ਔਰ ਵੇਖਣਾ ਵੀ ਇਸ ਲਈ ਲੱਗਿਆ ਪਿਆ ਜ਼ੋਰ ਤੇ ਪੁਆਇੰਟ ਜਿਹੜਾ ਹਰਮਨ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਗੱਜਣ ਦੀ ਪੈ ਰਹੀ ਹੈ।
ਲਾਰੇ ਗੱਜਣ ਦੀ ਪੈ ਰਹੀ ਹੈ। ਪਹਿਲਾਂ ਯਾਰ ਵੀ ਆ ਗਿਆ ਹੈ, ਨਾਲ ਕੁਲਦੀਪ ਆ ਗਿਆ, ਆ ਗਿਆ ਚੋਟੀ ਦੇ ਵਰਤੋਂ ਲੈ ਆ ਰਹੇ ਹੈ। ਅਗਲਾ ਮੈਚ ਵੀ ਸਿਰੇ ਦਾ ਹੋਣਾ। ਲਓ ਗੱਜਣ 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 ਦੇ ਕਾਨ ਹੁਣ ਵੇਖਣਾ ਮੁੰਡਾ ਲਾਓ ਸਿਰਾ ਕਿ ਨਹੀਂ। ਗੱਜਣ ਵੀ ਕਹਿੰਦੇ ਵਾਟਾਂ ਵੱਢੀ ਆ ਰਿਹਾ, ਗੱਜਣ ਵੀ ਵਾਟਾਂ ਵੱਢੀ ਆ ਰਿਹਾ। ਵਾਹ ਉਹ ਗੱਜਣ, ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਅਗਲੀ ਕਬੱਡੀ ਪਾਉਣੀ ਗੋਰੀ ਤਿਆਰ ਹੈ। ਆਹ ਮੁੰਡੇ ਦੇ ਪਿੰਡੇ ਦੇ ਤੱਕ ਮਿੱਟੀ ਨਹੀਂ ਲੱਗੀ ਹੈ, ਕਹਿੰਦੇ ਕਿ ਹੱਥ ਨਹੀਂ ਧਰਾਇਆ ਮੁੰਡੇ ਨੇ, ਸਿਰਾਏ ਕਰਾਇਆ ਮੁੰਡੇ ਨੇ। ਗੁਰੀ ਦੀ ਕਬੱਡੀ ਭਾਰੀ ਹੈ। ਹੱਕ ਮਾਰਿਆ ਝਾਕਦਾ ਚਾ ਫਿਰ ਵੇਖਣਾ ਅਖਬਾਰਾਂ ਵਾਲਾ ਜਾਂ ਫਿਰ ਸ਼ੇਰਪੁਰ ਬੱਲੇ ਵਾਲਾ। ਆਹ ਪੈਂਦੀ ਰੇਡ ਅਖਬਾਰਾਂ ਵਾਲੇ ਗੁਰੀ, ਵਾਹ ਗੁਰੀ ਇੱਕ ਚੋਟੀ ਦਾ ਨੰਬਰ ਜੋੜਦਾ ਹੈ। ਮੈਂ ਸਮਾਪਾ ਦਾ ਜੇ ਤਾਂ ਮੈਚ ਵਧੀਆ ਲੱਗਿਆ ਕਿ ਤਾੜੀਆਂ ਮਾਰ ਦਿਓ ਦੋਨਾਂ ਟੀਮਾਂ ਲਈ ਜ਼ੋਰਦਾਰ।
ਸਾਰੀ ਸੰਗਤ ਦਾ ਧੰਨਵਾਦ ਹੈ। ਇਸ ਮੈਚ ਦਾ ਜੋ ਰਿਜ਼ਲਟ ਹੈ, ਮਾਝੇ ਦੀ ਟੀਮ ਦੇ ਸਾਢੇ ਅਠਾਈ ਨੰਬਰ ਨੇ ਤੇ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ ਦੇ ਅਠੱਤੀ ਨੰਬਰ ਨੇ।
ਇਸ ਸਾਲ ਦੀ ਟੀਮ ਜੇਤੂ ਰਹੀ ਹੈ। ਅੱਜ ਬਿੱਲੇ ਜੌਹਲ ਉਹਨਾਂ ਦਾ ਇਹ ਟੂਰਨਾਮੈਂਟ ਹੈ। ਬਿੱਲੇ ਜੌਹਲ ਨੇ ਸੱਦਾ ਦਿੱਤਾ ਵੀ ਸਾਡੇ ਕੱਪ ਤੇ ਸਾਰਿਆਂ ਨੇ ਪੁੱਜਣਾ ਹੈ।
ਮਨਜਿੰਦਰ ਵੀਰ, ਬੱਗਾ ਵੀਰ, ਨਾਲ ਕਹਿੰਦੇ ਅਰਸ਼ ਖੱਖ, ਲਵ ਖੱਖ, ਉਹ ਬਾਪੂ ਗੁਰਦਾਸ ਸਿੰਘ ਦੇ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਤਾਂ ਕਹਿੰਦੇ ਸੁਖਰਾਜ ਹੋਰੀ ਨੇ ਆਹ ਅਠਾਈ ਤਰੀਕ।
ਬੱਲੇ ਬੱਲੇ ਹੋਈ ਪਈ ਹੈ। ਸੁਖਰਾਜ ਕਹਿੰਦਾ ਵੀ ਵੱਡਾ ਮੇਲਾ ਜਿਹੜਾ ਕਰਵਾਇਆ ਜਾਣਾ ਹੈ। ਸੁਖਰਾਜ ਅਠਵਾਲ ਉਹਨਾਂ ਦਾ ਵੀ ਧੰਨਵਾਦ। ਆਓ ਪਾਲਾ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ। ਘਲੋਟੀ ਪਿੰਡ ਹੈ, ਰਾਣਾ ਸਾਹਿਬ ਦੀ ਧਰਤੀ ਹੈ, ਹਰਿਆਣੇ ਦਾ ਸ਼ੀਲੂ ਆਇਆ ਹੋਇਆ ਹੈ। ਐ ਤਾਂ ਕਹਿੰਦੇ ਵਾਹਿਗੁਰੂ ਨੂੰ ਕਪਤਾਨੀ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਬਤੌਰੇ ਕਪਤਾਨ ਸੀਚੇ ਵਾਲੀਆ ਵਾਹਿਗੁਰੂ ਖੇਡ ਰਿਹਾ ਮੇਰੇ ਵੀਰੋ। ਆਓ ਸ਼ੀਲੂ, ਸ਼ੀਲੂ। ਜਿੰਨੇ ਵੀ ਦਰਸ਼ਕ ਆਏ ਹੈ, ਦਿਲ ਉਹਨਾਂ ਦੇ ਕੀਲੂ। ਅੱਜ ਮਾਝੇ ਤੇ ਆਇਆ ਹਰਿਆਣੇ ਵਾਲਾ ਸ਼ੀਲੂ, ਮੇਜਰ ਲੀਗ ਧੁੰਮਾਂ ਪਾਈ ਜਾਂਦਾ ਹੈ ਹਰਿਆਣੇ ਵਾਲਾ ਸ਼ੀਲੂ।
ਆਓ ਸ਼ੀਲੂ ਹਰਿਆਣੇ ਵਾਲਾ, ਅਮਰ ਕਹਿੰਦਾ ਸ਼ੀਲੂ ਹਰਿਆਣੇ ਵਾਲਾ। ਲਾਡੀ ਯੂਕੇ, ਪੱਟਾ ਵੀਰ, ਦਿਨੇਸ਼ ਕੰਗ, ਸਦੀ ਸਦੀ ਯੂਕੇ ਤੇ ਨਾਲ ਸੁਖਰਾਜ। ਲਾਡੀ ਸੁੱਖੋ ਯੂਕੇ, ਉਹ ਚਾਰਾਂ ਵੀਰਾਂ ਵੱਲੋਂ ਅੱਜ ਪੰਜਾਹ ਹਜ਼ਾਰ ਕਹਿੰਦੇ ਗੋਲੇ ਨੂੰ ਦਿੱਤਾ ਜਾਵੇਗਾ। ਬਹੁਤ।